ਨਿਬੜ ਲਿਆ। ਹੁਣ ਗਾਂ ਨੂੰ ਮਾਰ ਦਿਓ ਤਾੜੀਆਂ ਬਈ। ਮੁਬਾਰਕਾਂ ਜੀ ਬਹੁਤ ਬਹੁਤ। ਫਸਟ ਚਾਰ ਸੌ ਬਿਆਸੀ ਨੰਬਰ।
ਨੀਲੀ ਰਾਵੀ ਤੇ ਸ਼ੁਰੂ ਕੀਤਾ ਸੀ ਅੰਕਲ ਹੋਰਾਂ ਨੇ, ਤੇ ਨੀਲੀ ਰਾਵੀ ਦੇ ਚਰਚੇ ਵੀ ਸੰਤਰੀ ਬੜਾ ਬਹੁਤ ਨੇ। ਗੁਰਮੀਤ ਸਿੰਘ ਰੋਡੇ।
ਲਾਸਟ ਪੰਜ ਮਿੰਟ ਜਰਸੀ ਵਾਲਿਆਂ ਨੂੰ ਦਿੱਤੇ ਜਾਂਦੇ ਆ। ਦੋ ਤਿੰਨ ਗਾਈਆਂ ਰਹਿ ਗਈਆਂ ਬਈ, ਛੇਤੀ ਲੈ ਕੇ ਆਓ, ਕੰਪੀਟੀਸ਼ਨ ਸਟਾਰਟ ਕਰਾ ਸਕੀਏ। ਲਾਸਟ ਪੰਜ ਮਿੰਟ।
ਕਰਮਜੀਤ ਸਿੰਘ ਮਰਾਣਾ ਪੱਟੀ ਤੋਂ, ਪੱਟੀ ਤੋਂ। ਉਦੋਂ ਬਾਅਦ
ਬਾਈ ਕਰਨਾਲ ਵਾਲੇ ਐ ਨੂੰ ਕਰੀ ਮਾੜੀ ਇਹਨੂੰ।
ਕਾਲੀਆ ਵਾਲਾ ਸਿਮਰਨਜੀਤ ਸਿੰਘ ਤੋਂ ਪਹਿਲਾ ਨਾਮ ਲੈ ਕੇ ਗਿਆ ਸੀ, ਉਹ ਦੁਬਾਰਾ ਫਿਰ ਤਿਆਰ ਰਹਿਣ। ਅਖੀਰਲਾ ਨਾਮ ਵੀ ਉਹਨਾਂ ਦਾ ਹੀ ਹੈ।
ਜਮੂਨ ਦੇ ਨਾਲ ਦੇ ਨਾਲ
ਮੈਂ ਚੱਲਦਾ ਨਾ ਐ ਇੱਥੇ ਜਾ ਕੇ ਪਾਟਾਂ ਚ ਲੱਗ ਜਾਂਦੀ।
ਹਾਂ, ਸਿਮਰਨਜੀਤ ਸਿੰਘ।
ਕਲੀਅਰ ਨਹੀਂ ਹੈਗਾ। ਹੋਰ ਖਾਲਸਾ ਆ ਗਿਆ।
ਜਰਸੀ ਗਾਈਆਂ ਲੈ ਆਓ ਜੀ। ਜਰਸੀ ਗਾਈਆਂ ਦਾ ਬਰੀਡ ਦਾ ਕੰਪੀਟੀਸ਼ਨ ਦੁੱਧ ਵਾਲੀਆਂ ਦਾ।
ਬਾਈ ਐ ਨੂੰ ਆ ਜਾ।
ਦੇਣਗੇ ਜਿਹੜਾ ਕੋਈ ਨਾ, ਤੇਰੇ ਕੋਲ ਦੀ ਲੰਘਣਗੇ ਉਹ।
ਹਾਂ, ਇਹ ਵੀ ਬਣਾਉਂਦੇ ਬਾਈ।
ਦੇ ਭਾਈ ਬਾਈ ਕੋਲ ਸਟੈਚੂ ਦੇਖ, ਪੂਰਾ ਫਰਕ ਨਹੀਂ।
ਮੇਰੇ ਕੋਲ ਤਾਂ ਵੱਖਰਾ ਹੀ।
ਕੱਲ ਵੀ ਕੱਲ ਵੀ
ਬਾਈ ਕਿਹੜੇ ਸੀਮਨ ਦੀ ਆ ਇਹ? ਮੈਟ।
ਕੱਲ ਵੀ ਲੈ ਕੇ ਆਏ ਮੁੰਡਾ ਸਾਡਾ।
ਉਹ ਦੇਖੋ ਖੜਦੀ ਦੇ ਉਹ ਆ।
ਜਿਵੇਂ ਸਟੈਚੂ ਲੱਗਦਾ ਨਾ ਤਾਂ ਉਹ ਲੰਮੀ ਵੀ ਬੜੀ ਹੈ ਨਾ।
ਹੂੰ, ਮਾਰਨਾ ਹੱਥ ਕੇ ਹਿਸਾਬ ਨਾਲ।
ਸੋ
ਮੇਰਾ ਮੂੰਹ ਕਰੀ ਮਾੜਾ ਜਿਹਾ।
ਆਈਆਂ ਨੇ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ ਡੇਅਰੀ ਇੰਡਸਟਰੀ ਵਿੱਚ। ਨਰਿੰਦਰ ਬੱਗਾ ਜੀ।
ਆਊ।
ਬਾਨੀ ਲਗਭਗ ਚੌਥੇ ਪੰਜਾਬ ਹਿੱਸੇ ਪੰਜਾਬ ਦੇ ਵਿੱਚ ਦੁੱਧ ਇਕੱਠਾ ਕਰਦੀ ਹੈ।
ਦੋ ਸੌ ਬਿਆਸੀ ਚਾਰ ਸੌ
ਬਹੁਤ ਹੀ ਵਧੀਆ ਇਹਨਾਂ ਦਾ ਮਿਲਕ ਕਲੈਕਸ਼ਨ। ਇਹਨਾਂ ਨੇ ਤੇ ਡਾਕਟਰ ਧਾਮ ਦੀ ਜਿਹੜੀ ਜੋੜੀ ਨੇ ਜਿਹੜੀ ਪੇਮੈਂਟ ਆ ਆਨਲਾਈਨ ਕੀਤੀ, ਉਸ ਤੋਂ ਬਾਅਦ ਅਸੀਂ ਮਿਲਕਾਂ 'ਚ ਵੀ ਸ਼ੁਰੂ ਕੀਤੀ ਹੋਈ ਹੈ। ਅਸੀਂ ਉਹਨਾਂ ਦਾ ਸਨਮਾਨ ਕਰਨਾ ਚਾਹਾਂਗੇ। ਤੋ ਬੇਨਤੀ ਕਰਾਂਗੇ ਐਮਡੀ ਸਾਹਿਬ ਨੂੰ, ਪ੍ਰਧਾਨ ਜੀ ਨੂੰ, ਸਮੁੱਚੀ ਸਟਾਫ ਨੂੰ, ਉਹਨਾਂ ਨੂੰ ਸਨਮਾਨ ਕੀਤਾ ਜਾਵੇ। ਸਾਡੇ ਵਿੱਚ ਸਾਡੇ ਬੋਰਡ ਆਫ ਡਾਇਰੈਕਟਰ ਅਮਰਪ੍ਰੀਤ ਸਿੰਘ ਰਾਏ, ਜੋ ਕਿ ਮਿਲਕ ਯੂਨੀਅਨ ਪਟਿਆਲਾ ਤੋਂ ਡਾਇਰੈਕਟਰ ਨੇ, ਤੇ ਸਾਡੇ ਸੁਰਿੰਦਰ ਭੱਠਲ ਸਾਡਾ ਸਭ ਤੋਂ
ਹੋਣਗੇ।
ਡਾਕਟਰ ਤਾਂ ਖੜੇ ਨੇ ਆ ਦੇ ਲਾਲੀ ਵਰਗੇ।
ਤੋਂ ਮਾਨ ਸਨਮਾਨ ਜੋ ਸਾਡਾ ਬਣਦਾ ਹੈ।
ਸੋਹਣੀ ਬੜੀ ਲੱਗਦੀ ਨਾ ਕਾਲੀ।
ਤੇ ਇਹ ਜੋ ਮੇਲਾ ਚੱਲ ਰਿਹਾ ਹੈਗਾ ਪਿਛਲੇ ਸਤਾਰਾਂ ਸਾਲਾਂ ਤੋਂ, ਮੈਨੂੰ ਦੱਸਿਆ ਗਿਆ ਸਰਦਾਰ ਤਰਵਿੰਦਰ ਸਿੰਘ ਜੀ ਹੋਰਾਂ ਵੱਲੋਂ, ਪਿਛਲੇ ਸਤਾਰਾਂ ਸਾਲਾਂ ਤੋਂ ਚੱਲ ਰਿਹਾ ਹੈਗਾ। ਤੇ ਇਹ ਦੇਖ ਕੇ ਮੈਨੂੰ ਮੇਲੇ ਨੂੰ ਦੇਖ ਕੇ ਬਹੁਤ ਹੀ ਅਤਿਅੰਤ ਖੁਸ਼ੀ ਹੋਈ ਹੈ, ਜਿਹਦੇ ਨਾਲ ਮਤਲਬ ਜਿਹੜਾ ਸਾਡਾ ਪੰਜਾਬ ਦੇ ਵਿੱਚ ਜਿਹੜਾ ਡੇਅਰੀ ਦਾ ਧੰਦਾ ਹੈਗਾ ਪ੍ਰਫੁੱਲਤ ਹੋ ਰਿਹਾ ਹੈਗਾ।
ਬਾਈ ਆ ਜਾ, ਆ ਜਾ ਓਏ। ਆ ਜਾ। ਹਾਂਜੀ ਹਾਂਜੀ।
ਮਤਲਬ ਜਿਹੜੀ ਕਹਿ ਲਓ ਕਿ ਇੱਥੇ ਜੋ ਟੈਕਨੋਲੋਜੀ ਸ਼ੋਕੇਸ ਕੀਤੀ ਹੋਈ ਹੈਗੀ, ਮਤਲਬ ਵੱਖ ਵੱਖ ਕਿਸਮ ਦੀ ਜਿਹੜੀ ਮਸ਼ੀਨਰੀ ਹੈਗੀ, ਬੇਸ਼ੱਕ ਮਿਲਕ ਟੈਸਟਿੰਗ ਦੀ ਹੈਗੀ ਆ, ਬੇਸ਼ੱਕ ਉਹ ਮਿਲਕਿੰਗ ਦੀ ਹੈਗੀ ਆ, ਨਿਊਟ੍ਰੀਸ਼ਨ ਦੇ ਰਿਗਾਰਡਿੰਗ ਹੈਗੀ ਆ, ਐਨੀਮਲ ਦੀ ਹੈਲਥ ਤੇ ਹੈਲਥ ਚੈੱਕ ਚੈੱਕ ਦੀ ਜਿਹੜੀ ਸਾਰੀ ਅ, ਜੋ ਵੀ ਮੈਕਨਾਈਜੇਸ਼ਨ ਹੈਗੀ ਹੈ, ਉਹ ਕਿਸਾਨ ਵੀਰਾਂ ਦੇ ਲਈ।
ਗਾਈ ਸੋਹਣੀ ਬੜੀ ਲੱਗਦੀ ਆ ਉਹ। ਆ ਉਹ ਪਤਾ ਕਿੰਨਾ ਸੋਹਣਾ ਪੰਜਾਬੀ ਬਣਾ ਕੇ ਬੋਲਦਾ ਉਹ ਇੰਗਲਿਸ਼ ਦੀ ਗਿੱਟੀ ਪੱਕਾ ਇਹ ਗੋਰੇ ਦੇ ਨਾਲ ਉਹ ਗੋਰਾ ਭਾਵ ਘੱਟ ਬੋਲੂਗਾ, ਇਹ ਫਿਰ ਪੰਜਾਬੀ।
ਬਰੀਡਿੰਗ ਦੇ ਵਿੱਚ ਆਪਾਂ ਵਧੀਆ ਨਵੇਂ ਨਵੇਂ ਸੀਮਨ ਜੋ ਤੁਹਾਡੀ ਹਾਜ਼ਰੀ ਵਿੱਚ ਅਸੀਂ Pdfa ਵੱਲੋਂ ਪ੍ਰੋਵਾਈਡ ਕਰਾ ਰਹੇ ਹਾਂ।
ये दो कैटेगरी में शो होने लग गया है। इसकी इस गाय की भी बहुत डिमांड है, बहुत लोग पसंद ही इसको करते हैं कि मेरे को घर पे एक जर्सी गाय चाहिए।
ਤੰਗ ਹੋਈ ਜਾਂਦੇ ਲੇਵੇ ਨਾਲ ਪੂਰੀ, ਲੇਵੇ ਨਾਲ ਪੂਰੀ ਤੰਗ ਹੋਈ ਜਾਂਦੇ ਨੇ।
किसी ने एक गाय भी घर पे रखनी हो, क्योंकि फैट एस एन एफ इसकी एच एफ से ज़्यादा होती है, जगह रखती है दूध की मार्केट में। तो बहुत ही अच्छा कंपटीशन। हमारे जज साहबान mister Matthew and mister Oliver, जो कि एक साउथ अफ्रीका अफ्रीका से आए हैं और एक कनाडा से आए हैं, वो जजिंग करेंगे इनकी। बहुत अच्छी जजिंग है इनकी। लो जी, अभी ग्रेडिंग शुरू हो गई।
ਸਾਊਥ ਅਫਰੀਕਾ
नौ में से सात को इनाम दिया जाएगा। दो गाय कोई भी कोई भी दो गाय इस इस कंपटीशन में से बाहर जाएंगी, क्योंकि
ਆਹ ਵਾਲੀ ਘੈਂਟ ਆ।
ਸੋਹਣੀ ਬੜੀ ਲੱਗਦੀ।
कंपटीशन तो होना चाहिए। अगर ये दस से ज्यादा होती तो और फैसला ले लेते। अभी नौ में से सात गाय ये कंपटीशन लड़ेंगी।
ਆ ਪਿਓ ਤੇਰੇ ਦਾ ਕੈਮਰਾਮੈਨ।
एक से सात तक सभी एक से एक है, एक से ऊपर एक, और फिर भी दो को बाहर जाना पड़ेगा। वो तैयार हैं, जज साहबान किसका नंबर लगाते हैं। कोई भी दो गाय इस कंपटीशन से बाहर जाएंगी, वो लिए प्रिपेयर रहे कि किसी दो को बाहर जाना पड़ेगा।
ਕਾਹ ਬਾਹਰ ਜਾਣਗੀਆਂ ਪੰਜ ਹੀ ਰਹਿਣ।
बहुत ही अच्छा कंपटीशन है, बहुत अच्छा। ਨੀਲੀ ਰਾਵੀ ਵਾਲੇ ਖੀਰੀਆਂ ਝੋਟੀਆਂ, ਨੀਲੀ ਰਾਵੀ ਵਾਲੇ ਬਈ ਉਹ ਵੀ ਤਿਆਰੀ ਰੱਖੋ ਆਪਣੀ। ਇਹ ਤੋਂ ਅਗਲਾ ਨੀਲੀ ਰਾਵੀ ਝੋਟੀਆਂ, ਉਹ ਤੋਂ ਬਾਅਦ ਮੋਰਾ ਖੀਰੀਆਂ ਝੋਟੀਆਂ,
ਨਾ ਨਾ,
ਉਹ ਤੋਂ ਬਾਅਦ ਨੀਲੀ ਰਾਵੀ ਝੋਟੀਆਂ ਦੋ ਦੰਦ ਤੱਕ, ਉਹ ਤੋਂ ਬਾਅਦ ਜਰਸੀ ਵਹਿੜਾਂ ਲਾਸਟ ਦੇ ਵਿੱਚ ਜੀ। ਸੋ ਕੋਈ ਦੋ ਬਾਹਰ ਜਾਣਗੀਆਂ
ਲੈ ਗਏ।
ਇਹਨਾਂ ਨੂੰ। ਠੀਕ ਹੈ ਜੀ, ਤਾਂ ਤੁਹਾਡੇ ਸਾਹਮਣੇ ਹੀ ਹੈ ਜੋ ਕੁਝ ਹੋਇਆ। ਤੇ ਹੁਣ ਇਹ ਸੱਤ ਨੇ ਜੀ।
ਗੱਲ ਪੱਕੀ ਹੈ, ਉਹ ਤਾਂ ਕੱਢ
अडर का साइज, क्योंकि इसका अडर का साइज एक जर्सी का अपना एक डिजाइन है, वो जरूर होना चाहिए इसका। तो इसकी प्लेसमेंट के थन कहाँ पे सही जगह पे लगा है, क्योंकि मिल्किंग मशीन से होती है, वो सारे डिजाइन सही हो।
ਵੱਡਾ ਥਣ ਵੀ ਕੱਢ ਇੱਕ ਤਾਂ ਖੱਟੇ ਦੇ ਪਰਨੇ ਵਾਲੇ ਇੱਕ ਪਰਲੇ ਦਾ ਨੰਬਰ ਆਊਗਾ ਇਹਦਾ, ਇੱਕ ਤੋਂ ਪਹਿਲਾਂ ਦੂਜਾ ਇਹਨਾਂ ਚ ਪੱਕੀ ਉਹਦਾ।
ਹੂੰ।
ਫਿਰ ਛੇਵਾਂ, ਸੱਤਵਾਂ ਕਿਸੇ ਦਾ ਆਉਣਾ ਹੀ ਹੈ ਬਾਈ, ਇਹ ਮੇਰੇ ਵੱਸ ਦਾ ਕੰਮ ਨਹੀਂ, ਪਰ ਆਪਾਂ ਫਿਰ ਵੀ ਇਹ ਕਹਿੰਦੇ ਆ ਕਿ ਪੰਜਾਬ ਦੀਆਂ ਸੱਤ ਚੋਟੀ ਦੀਆਂ ਗਾਵਾਂ ਨੇ।
ਪਹਿਲੇ ਤੋਂ ਨਹੀਂ ਉੱਠੇ ਹੋਣਗੇ ਤਾਂ
ਲਓ ਜੀ, ਤਾੜੀਆਂ ਮਾਰ ਦਿਓ ਸੱਤਵੇਂ ਵਾਲੇ ਲਈ ਵੀ। ਸ਼ੋਅ ਨੰਬਰ ਛੇ ਸੌ ਗਿਆਰਾਂ ਕੁਲਵਿੰਦਰ ਸਿੰਘ ਜੀ ਸਮਰਾਲਾ, ਲੈ ਕੇ ਆਓ ਜੀ, ਸੱਤਵਾਂ ਨੰਬਰ ਹੈ ਜੀ। ਆ ਦਿਓ ਇੱਕ ਵਾਰ ਤਾੜੀਆਂ ਹੋਰ ਜੀ, ਮੁਬਾਰਕਾਂ ਬਹੁਤ ਬਹੁਤ ਜੀ।
ਆਹ ਸੱਤਵੇਂ ਨੰਬਰ ਤੇ ਆਈ ਆ ਬਾਈ।
ਲਿਆਓ ਜੀ ਇਹਨਾਂ ਦਾ ਫੁੱਲ।
ਆਹ ਗਾਂ ਸੱਤਵੇਂ ਨੰਬਰ ਤੇ ਆਈ ਆ ਬਾਈ Pdfa ਮੇਲੇ।
ਸੱਤਵਾਂ ਜੀ ਕੁਲਵਿੰਦਰ ਸਿੰਘ।
ਉਹਨਾਂ ਕੋਲ ਤੋਂ ਬਾਅਦ
ਨਹੀਂ, ਸਾਰੇ ਪੰਜਾਬ ਚੋਂ ਫਿਰ ਛਾਣ ਛਾਣ ਕੇ ਹੀ ਹੁੰਦੇ ਆ ਨਾ। ਹਾਂ, ਇਹ ਸੀ
ਇਹਨਾਂ ਨੂੰ ਜਰਸੀ ਵਾਲੇ ਸ਼ਰਮੇ ਕਹਿੰਦੇ ਜੀ, ਪਰ ਹੁਣ ਵਿੱਚ ਨੂੰ ਛੱਡ ਕੇ ਐਚ ਐਫ ਜਾ ਵੜੇ।
ਛੇਵੇਂ ਨੰਬਰ ਤੇ ਕਾਲੇ ਰੰਗ ਦੀ ਜਰਸੀ।
ਸੋ ਸ਼ਰਮਾ ਜੀ ਬੜੇ ਪੁਰਾਣੇ ਪਲੇਅਰ ਹੈ, ਬਹੁਤ ਇੱਕ ਚੰਗੀ ਗਾਂ ਕਿਸੇ ਸਮੇਂ ਇਹਨਾਂ ਕੋਲ ਰਹੀ, ਜਿਹੜੀ ਕਿ ਬਹੁਤ ਸਾਲ ਮੇਲਿਆਂ ਦਾ ਸ਼ਿੰਗਾਰ ਰਹੀ ਹੈ।
ਹੋਰ ਇਹ
ਜਦੋਂ ਉਹ ਰਿੰਗ ਦੇ ਵਿੱਚ ਆ ਜਾਂਦੀ ਸੀ ਤਾਂ ਦੂਜੀ ਗਾਂ ਦਾ ਨੰਬਰ ਨਹੀਂ ਸੀ ਲੱਗਦਾ। ਸੋ ਸ਼ਰਮਾ ਜੀ, ਵਰਿੰਦਰ ਮੋਹਨ ਸ਼ਰਮਾ ਜੀ, ਆਓ ਜੀ, ਚਲੋ ਵੀ ਚਲੋ ਲੱਗੇ ਹੋ। ਮੁਬਾਰਕਾਂ ਜੀ ਸ਼ਰਮਾ ਜੀ ਨੂੰ ਬਹੁਤ ਬਹੁਤ। ਹੋ ਵੀ ਨਾਲ
ਛੇਵੇਂ ਨੰਬਰ ਤੇ ਦੇਖਦੇ ਆ ਕਿਹੜੀ ਆਉਂਦੀ ਆ।
ਪੰਜਵੇਂ ਨੰਬਰ ਵਾਲਾ ਆ ਜਾਓ ਜੀ, ਹੁਣ ਕਿਹੜਾ ਆਉਂਦਾ?
ਮਾਰ ਦਿਓ ਤਾੜੀਆਂ ਇੱਕ ਵਾਰੀ ਬਈ ਗੁਰੀ ਜਰਸੀ, ਜਿਹਨੂੰ ਜਰਸੀ ਕਹਿੰਦੇ ਸੀ ਗੁਰੀ, ਇਹ ਵੀ ਮੁੰਡਾ
ਆਓ ਆ ਗਏ ਉਹ ਪੰਜ
ਪੰਜਵੇਂ ਸੀ ਮੈਂ ਦੋਨਾਂ ਦੇ ਪੱਕੇ ਲੱਗੇ।
ਸ਼ੌਕੀਨ ਆ, ਵਪਾਰ ਵੀ ਕਰਦਾ, ਕਈ ਵੇਲਣ ਵੇਚਦਾ ਤੇ ਕੰਪੀਟੀਸ਼ਨ ਜ਼ਰੂਰ ਲੜਦਾ।
ਪੰਜਵੇਂ ਨੰਬਰ ਤੇ ਬਈ ਆ ਤਾਂ।
ਪਰ ਗੁਰੀ ਨਵਾਂ ਸ਼ਹਿਰ, ਮੁਬਾਰਕਾਂ ਜੀ ਬਹੁਤ ਬਹੁਤ। ਲਓ ਵੀ
ਹੁਣ ਰਹਿ ਗਿਆ ਚਾਰ, ਇਹਨਾਂ ਚੋਂ ਦੇਖਦੇ ਆਂ ਵੀ ਚੌਥਾ, ਤੀਜਾ, ਦੂਜਾ, ਪਹਿਲਾ ਕਿਹਦਾ ਆਊ ਬਾਈ।
ਸਪੀਡ ਮਾਰੋ ਬਈ। ਲਓ ਜੀ, ਮੁਬਾਰਕਾਂ ਬਹੁਤ ਬਹੁਤ ਇਹਨਾਂ ਨੂੰ। ਚੌਥਾ ਨੰਬਰ ਜੀ ਆਇਓ।
ਪਰਲੀ ਨੂੰ, ਸਿਰੇ ਵਾਲੀ ਨੂੰ।
ਸ਼ੋਅ ਨੰਬਰ ਪੰਜ ਸੌ ਪਚਾਸੀ ਪ੍ਰੀਤਮ ਸਿੰਘ ਨੀਲੋ ਖੇੜੀ ਕਰਨਾਲ ਤੋਂ ਜੀ।
ਓ
ਮੁਬਾਰਕਾਂ ਜੀ ਬਹੁਤ ਬਹੁਤ, ਤਾੜੀਆਂ ਮਾਰ ਦਿਓ ਇੱਕ ਵਾਰ ਜੀ ਇਹਨਾਂ ਲਈ ਵੀ।
ਦੇਖ ਓਏ, ਆਹ ਦੇ ਓਏ, ਦੇਖ ਉਹ ਕਿਵੇਂ ਜੱਫੀਆਂ ਪਾਉਂਦੇ ਆ ਓਏ। ਇਹ ਇਕੱਠੇ ਨੇ ਨਾ ਉਹ ਤਿੰਨੇ।
ਇਹ ਵੀ
ਆ ਆਈ ਆ ਬਾਈ ਚੌਥੇ ਨੰਬਰ ਤੇ ਕਰਨਾਲ ਵਾਲਿਆਂ ਦੀ।
ਇਹਦਾ ਲੇਵਾ ਅੱਡ ਹਿਸਾਬ ਹੈ, ਇਹਨਾਂ ਦੇ ਸਟਿਚ ਨੇ ਤਿੰਨਾਂ ਦੇ, ਇਹਨਾਂ ਦੇ ਸਹੀ ਕਰਨਗੇ।
ਹੂੰ
ਲਓ ਬਈ, ਹੁਣ ਐਵੇਂ ਕਰਨਾ,
ਹਾਂ,
ਉਹ ਮੁਰਲੀ, ਉਹ ਤੀਜੇ ਤੇ ਪਿਛਲੀ।
ਚੱਲਿਆ ਟੌਪ ਦੀਆਂ ਤਿੰਨ ਗਾਵਾਂ ਇੱਕੋ ਫੈਮਿਲੀ ਦੀਆਂ, ਗੁਰਮੀਤ ਸਿੰਘ ਰੋਡੇ।
ਇੱਕੋ ਪਰਿਵਾਰ ਦੀਆਂ ਬਾਈ ਤਿੰਨ ਗਾਵਾਂ ਆਈਆਂ ਨੇ, ਫਸਟ, ਸੈਕਿੰਡ, ਥਰਡ।
ਬਹੁਤ ਵੱਡੀ ਗੱਲ ਹੈ। ਮੈਂ ਤਾਂ ਫਸਟ ਦੀ ਕਰੀ ਜਾਂਦਾ ਸੀ ਗੱਲ ਕਿ ਫਸਟ ਬਹੁਤ ਵੱਡੀ ਗੱਲ ਹੈ। ਇਹ ਤਾਂ ਤੀਹ ਸੈਕਿੰਡਾਂ ਮਾਰ ਗਏ ਤਿੰਨੇ ਗਾਵਾਂ। ਲਓ ਜੀ, ਪਹਿਲੀ ਦੇ ਹੁਣ ਫਿਰ ਝੋਲੇ ਪਾਓ, ਪਹਿਲੀ ਦੇ ਫਸਟ ਦੇ ਪਾਓ ਬਈ ਗੁਰਸੇਵਕ।
ਪਹਿਲਾਂ ਕੱਢਣਗੇ ਹੁਣ, ਪਹਿਲਾਂ ਦੇਖ ਲਾ।
ਇੱਕ ਪਰਿਵਾਰ ਦੀਆਂ ਨੇ ਬਾਈ ਤਿੰਨੇ ਗਾਵਾਂ।
ਹੁਣ ਪਹਿਲੀ ਦੇਖੀ ਕਿਹੜੀ ਇਹਨਾਂ ਦੇ ਵਿੱਚੋਂ।
ਲਓ ਬਈ, ਪਹਿਲੀ ਦੇ ਸੈਕਿੰਡ ਆਊਗਾ, ਕਿਹ ਚ ਕਰੂਗਾ ਇਹ?
ਹਾਂ,
ਪਹਿਲੀ ਦੱਸੂਗਾ ਇਹ।
ਇਹਨਾਂ ਚੋਂ ਨਿਕਾਲ ਇਹਦੇ ਥਣ ਚੈੱਕ ਕਰ,
ਕੱਲੀ ਕੱਲੀ ਗਾਂ ਲੈ ਕੇ ਆਓ ਬਈ, ਥੋੜੀ ਚੜਾਈ ਬਹੁਤ ਹੈ।
ਜਿਵੇਂ ਜਿਵੇਂ ਖੜੀਆਂ ਨੇ ਉਵੇਂ ਹੋਣਗੀਆਂ।
ਆਹ ਮੁੰਡਾ ਨਾਭੀ ਪੱਗ ਵਾਲਾ ਕੈਨੇਡਾ ਤੋਂ ਆਇਆ। ਇਹ ਕਦੇ ਕੈਨੇਡਾ ਨੂੰ ਚਲੇ ਜਾਂਦਾ, ਕਦੇ ਰੋਡਿਆਂ ਨੂੰ ਆ ਜਾਂਦਾ।
ਹਾਂ,
ਕਹਿੰਦਾ ਚਿੱਤ ਮੇਰਾ ਕਰਾਲੀ ਤੇ ਕਿੱਥੇ ਆਣਾ ਪਠਾਲੀ।
ਰੋਡਿਆਂ ਵਾਲੇ ਬਾਈਆਂ ਦੀਆਂ ਆਈਆਂ ਨੇ ਬਾਈ ਗਾਈਆਂ।
ਬਹਿੰਦਾ ਉੱਥੇ ਹੈ, ਰਹਿੰਦਾ ਉੱਥੇ ਹੈ। ਲਓ ਜੀ, ਤਿੰਨਾਂ ਦੇ ਵਿੱਚੋਂ ਫਾਸਟ ਆਉਣੀ ਹੈ। ਜਿਹੜੀ ਫਾਸਟ ਹੁਣ ਗਾਂ ਦੇ ਲਈ ਤਾੜੀਆਂ ਰੋਡੇ ਵਾਲਿਆਂ ਵਾਸਤੇ ਆਪਾਂ ਬਹੁਤ ਮਾਰਤੀਆਂ ਹੁਣ, ਕਿਉਂਕਿ ਇਹਨਾਂ ਦੇ ਸਾਰੀਆਂ ਤਾੜੀਆਂ ਹੁਣ ਇਹਨਾਂ ਦੀਆਂ ਹੀ ਆ। ਹੁਣ ਗਾਂ ਦੇ ਲਈ ਤਾੜੀਆਂ ਜ਼ਰੂਰ ਮਾਰਨੀਆਂ ਫਾਸਟ ਦੇ ਲਈ। ਸੋ ਤਿੰਨੇ ਗਾਵਾਂ ਇੱਕੋ ਗੁਰਮੀਤ ਸਿੰਘ ਰੋਡੇ।
ਹੁਣ ਫਸਟ ਸੈਕਿੰਡ ਕੱਢਣੇ ਨੇ ਤੇ ਦੇਖਦੇ ਆ ਬਾਈ ਕਿਹੜੀ ਆਉਂਦੀ ਆ। ਗੋਰੇ ਪੂਰਾ ਗੇੜਾ ਗੂੜਾ ਦੇ ਕੇ ਦੇਖਣਗੇ, ਚੈੱਕ ਕਰਨਗੇ
ਬੰਦੇ ਦੇ ਅੰਦਰ ਜਜ਼ਬਾ ਹੋਣਾ ਚਾਹੀਦਾ। ਸੋ ਬਹੁਤ ਪਰਖ ਹੈ ਇਸ ਪਰਿਵਾਰ ਨੂੰ ਪਸ਼ੂਆਂ ਦੇ ਨਾਲ, ਬਹੁਤ ਪੁਰਾਣੇ ਜੁੜੇ ਹੋਏ ਆ।
ਫੜ ਲਿਆ ਗੋਰੀ ਦਾ ਪਹਿਲਾਂ ਨੰਬਰ, ਇਹਨੂੰ ਫੜਨਗੇ ਮੂਰੀ ਨੂੰ,
ਕਿਹੜੇ ਦਾ।
ਰਣਧੀਰ ਸਿੰਘ ਰੋਡੇ ਰਹੇ ਆ, ਸਾਡੇ ਪ੍ਰਧਾਨ ਰਹੇ Pdfa ਦੇ ਕਿਸੇ ਟਾਈਮ। ਸੋ ਲਓ ਜੀ, ਲਓ ਜੀ, ਫਸਟ ਫਸਟ।
ਜਾਂ ਉਸੇ ਦੇ
ਹੁਣ ਗਾਂ ਦਾ ਨੰਬਰ ਆ ਬਈ, ਰੋਡੇ ਵਾਲੇ ਦਾ ਕੰਮ ਤਾਂ ਨਿਬੜ ਗਿਆ। ਹੁਣ ਗਾਂ ਨੂੰ ਮਾਰ ਦਿਓ ਤਾੜੀਆਂ ਬਈ।
ਮੁਬਾਰਕਾਂ ਜੀ ਬਹੁਤ ਬਹੁਤ। ਫਸਟ ਚਾਰ ਸੌ ਬਿਆਸੀ ਨੰਬਰ, ਚਾਰ ਸੌ ਬਿਆਸੀ ਕਾਫੀ ਕਲਰ,
ਫਸਟ ਆ ਗਈ ਚਾਰ ਸੌ ਬਿਆਸੀ ਨੰਬਰ ਰੋਡੇ ਵਾਲਿਆਂ ਦੀਆਂ ਬਈ, ਇੱਕ ਪਰਿਵਾਰ ਦੇ ਨੇ ਊਂ ਤਾਂ ਇਹ ਸਾਰੀਆਂ।
ਬਹੁਤ ਸੋਹਣੀ ਗਾਂ ਹੈ। ਲਓ ਜੀ ਫਸਟ, ਫਸਟ ਗੁਰਮੀਤ ਸਿੰਘ ਰੋਡੇ, ਸੈਕੰਡ ਵੀ ਗੁਰਮੀਤ ਸਿੰਘ ਰੋਡੇ। ਹੁਣ ਦੂਜਾ ਨੰਬਰ ਦੇਖੋ ਕਿਹੜੀ ਗੱਲ ਹੈ ਜੀ, ਦੂਜਾ ਲਓ ਜੀ ਚਾਰ ਸੌ ਚੁਰਾਸੀ ਨੰਬਰ। ਮੁਬਾਰਕਾਂ, ਮਾਰ ਦਿਓ ਤਾੜੀਆਂ ਜੀ। ਕਿਆ ਬਾਤ ਹੈ, ਆਪਦਾ ਰੰਗ ਬੰਨ੍ਹਦਾ ਜੀ ਰੋਡੇ ਵਾਲਿਆਂ ਨੇ।
ਆਹ ਆ ਗਈ ਤੀਜੇ ਨੰਬਰ।
ਬਹੁਤ ਬਹੁਤ ਮੁਬਾਰਕਾਂ। ਕੱਲੀ ਕੱਲੀ ਗਾਂ ਤੁਸੀਂ ਐਂ ਲੈ ਕੇ ਜਾਣੀ ਉੱਥੇ ਫੋਟੋ ਕਰਾ ਕੇ ਦੂਜੀ ਲਿਆਈ ਜਾਣੀ ਹੈ ਤੇ ਬਾਅਦ ਚ ਇਕੱਠਿਆਂ ਦੀ। ਲਿਆਓ ਵੀ ਕੱਲੀ ਕੱਲੀ ਗਾਂ ਬਿਲਕੁਲ ਮੂਹਰੇ ਆਉਣੀ ਚਾਹੀਦੀ, ਗਾਂ ਦੇ ਅੱਗੇ ਕੋਈ ਵੀ ਕਮੇਟੀ ਮੈਂਬਰ ਨਾ ਖੜੇ ਜੀ। ਇਹ ਫੋਟੋਆਂ ਫੋਟੋਆਂ ਜ਼ਿਆਦਾ ਰਹਿ ਜਾਂਦੀਆਂ। ਸੋ ਲਿਆਓ ਜੀ ਫਸਟ, ਲਿਆ ਵੀ ਫਸਟ ਨੂੰ ਮੁੰਡਿਆ, ਇਧਰੋਂ ਲੈ ਕੇ ਆਓ ਜੀ ਗਾਂ ਨੂੰ ਆਏ।
ਉਹ ਐਂ ਦੀ ਲਿਆ ਯਾਰ।
ਆਹੀ ਫੜ ਕੇ ਭਾਂਗਰ ਵੀਰੇ ਪਹਿਲਾਂ।
ਕਮਾਲ ਹੋ ਗਈ ਜੀ, ਤਿੰਨ ਗਾਵਾਂ ਜਰਸੀ। ਵਰਤਮਾਨ ਖੜ ਜਾ ਬਸ ਇੱਥੇ, ਇੱਥੇ ਫੜ ਬੰਨੋ ਜੀ ਫੁੱਲ। ਹਾਂ ਲਓ ਜੀ ਗੁਲਾਬ ਸਾਹਿਬ, ਲਿਆਓ ਬਈ ਸੈਕਿੰਡ।